ਇੱਕੋ ਪਿੰਡ ਦੇ ਲੋਕ ਇੱਕੋ ਹੀ ਵਿਆਹ ਦੇ ਵਿੱਚ ਇੱਕੋ ਹੀ ਟੇਬਲ ਦੇ ਉੱਤੇ ਇਕੱਠੇ ਹੋ ਕੇ ਬੈਠੇ ਸਨ। ਪ੍ਰੋਗਰਾਮ ਚੱਲ ਰਿਹਾ ਸੀ ਕਿ ਇੰਨੇ ਵਿੱਚ ਉਸੇ ਟੇਬਲ ਤੇ ਬੈਠੇ ਲੋਕਾਂ ਦੀ ਆਪਸ ਵਿੱਚ ਤਕਰਾਰ ਸ਼ੁਰੂ ਹੋ ਗਈ। ਬਹਿਸਬਾਜ਼ੀ ਹੋਈ, ਲੜਾਈ ਇੰਨੀ ਵੱਧ ਗਈ ਕਿ ਜਿਸ ਦਾ ਨਤੀਜਾ ਇੱਕ ਵਿਅਕਤੀ ਦੀ ਮੌਤ ਅਤੇ ਕੁਝ ਹੋਰ ਲੋਕ ਜ਼ਖਮੀ ਹੋ ਗਏ। ਜ਼ਿਲ੍ਹਾ ਕਪੂਰਥਲਾ ਦੇ ਪੈਂਦੇ ਪਿੰਡ ਨਡਾਲਾ ਵਿੱਚ ਦਹਿਸ਼ਤ ਸੜਕ ਤੇ ਉਸ ਵੇਲੇ ਬਣ ਗਈ ਜਦੋਂ ਕੁਝ ਨੌਜਵਾਨਾਂ ਨੇ ਇੱਕ ਕਾਰ ਨੂੰ ਘੇਰ ਕੇ ਉਸ ਵਿੱਚ ਸਵਾਰ ਵਿਅਕਤੀ ਨੂੰ ਉੱਤੇ ਹਮਲਾ ਕਰ ਦਿੱਤਾ, ਜਿਸ ਦੌਰਾਨ ਮੌਕੇ ਤੇ ਹੀ ਇੱਕ ਵਿਅਕਤੀ ਦੀ ਮੌਤ ਹੋ ਗਈ। ਇਸ ਸਾਰੀ ਘਟਨਾ ਦੀ ਸੀਸੀਟੀਵੀ ਵੀਡੀਓ ਵੀ ਰਿਕਾਰਡ ਹੋ ਗਈ ਹੈ। ਮਿਲੀ ਜਾਣਕਾਰੀ ਅਨੁਸਾਰ ਪਿੰਡ ਮਿਰਜ਼ਾਪੁਰ ਦੇ ਦੋ ਪਰਿਵਾਰ ਵਿਆਹ ਸਮਾਗਮ ਵਿੱਚ ਸ਼ਿਰਕਤ ਕਰਨ ਲਈ ਗਏ ਸਨ ਅਤੇ ਉੱਥੇ ਹੀ ਉਹਨਾਂ ਦੇ ਵਿਚਾਲੇ ਤਕਰਾਰ ਹੋ ਗਈ। ਸ਼ੁਰੂਆਤੀ ਜਾਂਚ ਵਿੱਚ ਪੁਲਿਸ ਦਾ ਇਹ ਕਹਿਣਾ ਹੈ ਕਿ ਫਿਲਹਾਲ ਕੋਈ ਪੁਰਾਣੀ ਰੰਜਿਸ਼ ਸਾਹਮਣੇ ਨਹੀਂ ਆਈ ਹੈ। ਅਸਲ ਵਿੱਚ ਕੀ ਵਾਕਿਆ ਹੋਇਆ ਹੈ, ਕੀ ਕਾਰਨ ਸੀ, ਉਹ ਬਿਆਨਾਂ ਤੋਂ ਬਾਅਦ ਪਤਾ ਲੱਗੇਗਾ।
ਤੋਂ ਵਿਆਹ ਦੇਖਣ ਗਏ ਸੀਗੇ ਜੀ, ਪਿੰਡ ਦੀ ਬਰਾਤ ਗਈ ਸੀਗੀ ਨਡਾਲੇ ਵੈਡਿੰਗ ਵਿਲਾ ਪੈਲਸ, ਉੱਥੇ ਗਏ ਸੀਗੇ ਅਤੇ ਉਹਨਾਂ ਦੇ ਉੱਥੇ ਨਾ ਆਪਸ ਦੇ ਵਿੱਚ ਮੁੰਡੇ ਲੜੇ ਲੁੜੇ ਕਿਤੇ ਅਤੇ ਬਾਜੀਗਰ।
ਨਹੀਂ, ਜਿਹੜੀ ਪਾਰਟੀ ਨਾਲ ਤਕਰਾਰ ਹੋਇਆ ਉਹ ਕਿਹੜੇ ਪਿੰਡ ਦੇ ਸੀ?
ਉਹ ਵੀ ਮਿਰਜ਼ਾਪੁਰ ਦੇ ਆ ਜੀ।
ਅੱਛਾ।
ਅਤੇ ਆਪਸ ਦੇ ਵਿੱਚ ਇਹਨਾਂ ਦੀ ਰੰਜਿਸ਼ ਕੋਈ ਨਹੀਂ ਸੀਗੀ, ਉੱਦਾਂ ਹੀ ਉੱਥੇ ਮਾੜਾ ਮੋਟਾ ਪੀ ਖਾ ਕੇ ਅਤੇ ਹੋਏ ਸੀਗੇ। ਅਤੇ ਮੇਰਾ ਬ੍ਰਦਰ ਗਿਆ ਜੀ, ਛਡਾਉਣ ਗਿਆ ਉਹਨਾਂ ਨੂੰ, ਅਤੇ ਅਮਨਦੀਪ ਸਿੰਘ। ਅਤੇ ਉਹ ਤੋਂ ਬਾਅਦ ਵਿੱਚ ਉਹਨਾਂ ਨੇ ਉਹਨੂੰ ਵੀ ਵਿੱਚ ਕੁੱਟਿਆ, ਸਿਰ ਦੇ ਉੱਤੇ ਬਹੁਤ ਸੱਟਾਂ ਲਾਈਆਂ ਉਹਦੇ, ਬਹੁਤ ਗੰਭੀਰ ਜ਼ਖਮੀ ਕੀਤਾ ਉਹਨੂੰ ਵੀ। ਅਤੇ ਉਹ ਹਾਂਜੀ ਜਾਨੋਂ ਮਾਰਨ ਦੀਆਂ ਵੀ ਧਮਕੀਆਂ ਦਿੱਤੀਆਂ। ਅਤੇ ਉਹ ਤੋਂ ਬਾਅਦ ਫਿਰ ਜਿਹੜੇ ਮੇਰੇ ਚਾਚਾ ਜੀ ਨੇ ਮਨਪ੍ਰੀਤ ਸਿੰਘ ਜੀ, ਉਹ ਉਹਨਾਂ ਨੂੰ ਉਹਨਾਂ ਤਿੰਨਾਂ ਬੱਚਿਆਂ ਨੂੰ ਲੈ ਕੇ ਚੱਲੇ ਸੀਗੇ ਪੱਟੀ ਕਰਾਉਣ, ਅਤੇ ਉਹ ਜਾਂਦੇ ਪਏ ਅਤੇ ਰਾਸਤੇ ਦੇ ਵਿੱਚ ਹੀ ਨਾ ਚੌਂਕ ਕ੍ਰੋਸ ਕਰਦਿਆਂ ਸਾਰ ਹੀ ਉਹਨਾਂ ਨੂੰ ਫਿਰ ਰੋਕਿਆ ਗਿਆ ਅਤੇ ਗੱਡੀ ਦੇ ਸ਼ੀਸ਼ੇ ਸ਼ੂਸ਼ੇ ਵੀ ਭੰਨੇ ਅਤੇ ਉਹਨਾਂ ਨੂੰ ਰੋਕ ਕੇ ਮਨਪ੍ਰੀਤ ਸਿੰਘ ਜੀ ਜਿਹੜੇ ਮੇਰੇ ਚਾਚਾ ਜੀ ਨੇ, ਉਹਨਾਂ ਨੂੰ ਵੀ ਮਾਰ ਕੁੱਟ ਜ਼ਿਆਦਾ ਕੀਤੀ ਅਤੇ ਉਹਨਾਂ ਦੀ ਉੱਥੇ ਹੀ ਕਿਰਚ ਕੁਰਚ ਮਾਰੀ ਇੱਥੇ ਪਤਾ ਨਹੀਂ ਅੱਖ ਦੇ ਲਾਗੇ, ਅਤੇ ਉਹਨਾਂ ਦੀ ਮੌਕੇ ਦੇ ਉੱਤੇ ਹੀ ਮੌਤ ਹੋ ਗਈ। ਅਤੇ ਜਿਹੜਾ ਪ੍ਰਸ਼ਾਸਨ ਸੀਗਾ ਜੀ, ਲਾਗੇ ਪੁਲਿਸ ਮੁਲਾਜ਼ਮ ਵੀ ਖੜ੍ਹੇ ਸੀਗੇ, ਪਰ ਕਿਸੇ ਨੇ ਹੱਥ ਨਹੀਂ ਲਾਇਆ ਉਹਨਾਂ ਦੇ। ਅੱਗੋਂ ਮੁੰਡੇ ਲੰਘ ਕੇ ਗਏ, ਪਰ ਕਿਸੇ ਨੂੰ ਕੁਛ ਨਹੀਂ ਪਤਾ।
ਘਟਨਾ ਮੌਕੇ ਦੀ ਸੀਸੀਟੀਵੀ ਫੁਟੇਜ ਹੈ ਤੁਹਾਡੇ ਕੋਲ?
ਹਾਂਜੀ, CCTV footage ਵੀ ਸਾਡੇ ਕੋਲ ਪਈ ਹੈ ਜੀ। ਮੁਲਾਜ਼ਮ ਦੇ ਅੱਗਿਓਂ ਲੰਘ ਕੇ ਜਾਂਦੇ, ਪਰ ਉਹਨਾਂ ਨੇ ਕਿਸੇ ਨੂੰ ਨਹੀਂ ਰੋਕਿਆ ਜੀ। ਅਤੇ ਜਿਹੜੇ ਡਾਕਟਰ ਪ੍ਰਵੀਨ ਨੇ ਉੱਥੇ, ਉਹਨਾਂ ਨੇ ਵੀ ਮੌਕੇ ਦੇ ਉੱਤੇ ਨਾ ਉਹਨਾਂ ਨੇ ਉਹਨਾਂ ਦਾ ਕੋਈ ਟਰੀਟਮੈਂਟ ਕੀਤਾ ਨਾ ਕੁਛ ਜੀ, ਸਗੋਂ ਉਲਟਾ ਲੋਕਾਂ ਨੂੰ ਕਿਹਾ ਗਿਆ ਕਿ ਇਹਨਾਂ ਦੇ ਲਾਗੇ ਨਾ ਆਇਆ ਜਾਵੇ, ਇਹ ਪੁਲਿਸ ਘਟਨਾ ਆ ਅਤੇ ਪੁਲਿਸ ਆਪੇ ਹੀ ਜਾਂਚ ਪੜਤਾਲ ਕਰੂਗੀ, ਕੋਈ ਬੋਡੀ ਨੂੰ ਹੱਥ ਨਾ ਲਾਵੇ।
ਜਿਹੜੇ ਇਸ ਘਟਨਾ ਦੌਰਾਨ ਫੱਟੜ ਵਿਅਕਤੀ ਉਹ ਕਿੱਥੇ ਹੁਣ ਇਸ ਟਾਈਮ?
ਉਹ ਇਸ ਟਾਈਮ ਜੀ ਪੋਸਟਮਾਰਟਮ ਲਈ ਗਏ ਹੋਏ ਨੇ ਉੱਥੇ ਕਪੂਰਥਲੇ।
ਜਿਹੜੇ ਫੱਟੜ ਨੇ ਐਡਮਿਟ, ਅਮਨਦੀਪ ਸਿੰਘ, ਉਹ ਜੀ ਐਡਮਿਟ ਆ ਜੀ।
ਕਿਹੜੇ ਹਸਪਤਾਲ?
ਉਹ ਜੀ ਆਪਣੇ ਜਲੰਧਰ ਆ।
ਭੁਲੱਥ, ਭੁਲੱਥ।
ਹਾਂਜੀ, ਭੁਲੱਥ ਆ।
ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਜੋ ਲੋਕ ਇਸ ਸਾਰੀ ਘਟਨਾ ਦੇ ਵਿੱਚ ਸ਼ਾਮਲ ਸਨ, ਉਹ ਕੁੱਲ 11 ਤੋਂ 12 ਜਾਣੇ ਦੱਸੇ ਜਾ ਰਹੇ ਨੇ। 6 ਲੋਕਾਂ ਦੇ ਖਿਲਾਫ ਬਾਈ ਨੇਮ ਪਰਚਾ ਦਰਜ ਕੀਤਾ ਗਿਆ ਹੈ ਅਤੇ ਉਹਨਾਂ ਦੀ ਭਾਲ ਵੀ ਕੀਤੀ ਜਾ ਰਹੀ ਹੈ।
ਸੁਖਬੀਰ ਸਿੰਘ ਨਾਂ ਦਾ ਬੰਦਾ ਹੈ ਮਿਰਜ਼ਾਪੁਰ, ਉਹਦੀ ਮੈਰਿਜ ਸੀਗੀ ਇੱਥੇ ਆਪਣੇ ਨਡਾਲੇ ਪੈਲਸ ਦੇ ਵਿੱਚ, ਵੈਡਿੰਗ ਵਿਲਾ 'ਚ। ਉੱਥੇ ਇਹਨਾਂ ਦੇ ਸਾਰੇ ਪਿੰਡ ਦੇ ਜਿਹੜੇ ਬੰਦੇ ਆ, ਕਾਫੀ ਲੋਕ ਇਕੱਠੇ ਹੋਏ ਸੀ ਉੱਥੇ ਵਿਆਹ ਦੇ ਵਿੱਚ, ਬਰਾਤ 'ਚ ਆਏ ਸੀਗੇ। ਤੇ ਉਸ ਤੋਂ ਬਾਅਦ ਜਦੋਂ ਸ਼ਾਮ ਪਈ, ਕੋਈ 4:15, 4:15 ਦੀ ਗੱਲ ਆ, ਇਹ ਕਿਤੇ ਜਿਹੜੇ ਹੈਗੇ ਬਲਰਾਜ ਹੋਣੀ, ਇਹ ਕਿਸੇ ਮੁੰਡੇ ਨਾਲ ਲੜਦੇ ਪਏ ਸਨ। ਇਹਨਾਂ ਵਿੱਚੋਂ ਜਿਹੜਾ ਅਮਨਦੀਪ ਹੈਗਾ ਆ, ਉਹ ਜਾ ਕੇ ਇਹਨਾਂ ਨੂੰ ਛਡਾਉਣ ਦੀ ਕੋਸ਼ਿਸ਼ ਕੀਤੀ। ਉਹਨੂੰ ਛਡਾਉਣ ਨੂੰ ਮਤਲਬ ਉਹਨੇ ਕਿਹਾ ਵੀ ਨਾ ਤੁਸੀਂ ਝਗੜਾ ਨਾ ਕਰੋ, ਪਰ ਬਲਰਾਜ ਹੁਣਾਂ ਨਾਲ ਦੋ ਤਿੰਨ ਮੁੰਡੇ ਹੋਰ ਸੀ, ਇਹਨਾਂ ਨੇ ਉਹਦੇ ਸਿਰ ਦੇ ਵਿੱਚ ਕੜੇ ਮਾਰੇ। ਜਦੋਂ ਉਹਦੇ ਸੱਟਾਂ ਲੱਗ ਗਈਆਂ ਛਡਾਉਣ ਗਏ ਦੇ, ਤੇ ਉਹਨੇ ਆਪਣੇ ਚਾਚੇ ਮਨਪ੍ਰੀਤ ਨੂੰ ਫੋਨ ਕੀਤਾ ਵੀ ਆਹ ਮੇਰੇ ਨਾਲ ਗੱਲ ਹੋਈ ਹੈ ਤੇ ਮੇਰੇ ਪੱਟੀ ਕਰਾ ਦੇ। ਉਸ ਤੋਂ ਬਾਅਦ ਉਹ ਆਇਆ, ਕਾਰ 'ਚ ਲੈ ਕੇ ਇਹਨਾਂ ਨੂੰ ਗਿਆ। ਉਹਦੇ ਵਿੱਚ ਦੋ ਮੁੰਡੇ ਦੇ ਨਾਲ ਹੋਰ ਸੀਗੇ ਅਮਨ ਦੇ ਨਾਲ, ਤੇ ਇੱਕ ਉਹਦਾ ਚਾਚਾ ਸੀ ਮਰਨ ਵਾਲਾ, ਜਿਹਦੀ ਮਰਡਰ ਹੋਇਆ ਜਿਹਦਾ। ਇਹ ਜਦੋਂ ਚਾਰੇ ਨਡਾਲੇ ਅੱਡੇ ਤੇ ਗਏ ਆ, ਉਸ ਹਸਪੀਟਲ ਦੇ ਵਿੱਚ ਜਾਣ ਲੱਗੇ ਤੇ ਇਹਨਾਂ ਨੂੰ ਰਾਹ ਦੇ ਵਿੱਚ ਰੋਕ ਲਿਆ ਇਹਨਾਂ ਮੁੰਡਿਆਂ ਦੁਬਾਰਾ। ਇਹ 6 ਜਣੇ ਸੀ, 4-5 ਜਣੇ ਹੋਰ ਅਣਪਛਾਤੇ ਨਾਲ ਹੋਰ ਸੀ, 11-12 ਜਣੇ ਸੀਗੇ। ਰੋਕ ਕੇ ਤੇ ਇਹਨਾਂ ਨੇ ਉਹਦੇ ਮਤਲਬ ਕੜੇ ਮਾਰੇ ਜਿਹੜੇ ਆ ਇੱਥੇ ਆਪਣੇ ਫੇਸ ਦੇ ਉੱਤੇ। ਉਹਦੀ ਨਾਲ ਹੀ ਸੱਟ ਨਾਲ ਉਹ ਮੁੰਡਾ ਜਿਹੜਾ ਮੌਕੇ ਡੈਥ ਹੋ ਗਈ ਉਹਦੀ। ਤੇ ਉਹਦੇ ਵਿੱਚ ਫਿਰ ਅਸੀਂ ਜਿਹੜਾ ਇਹ ਮੁੰਡਾ ਹੈਗਾ ਅਮਨਦੀਪ, ਉਹਦੇ ਅਸੀਂ ਬਿਆਨ ਤੇ ਫਿਰ ਪਰਚਾ ਦਰਜ ਕੀਤਾ, ਜਿਹੜਾ ਕਿ 302 307 'ਚ ਪਰਚਾ ਹੋਇਆ। 6 ਬਾਈ ਨੇਮ ਬੰਦੇ ਹੈਗੇ ਨੇ। ਇੱਕ ਹੈਗਾ ਆ ਮਨਪ੍ਰੀਤ ਏਲੀਅਸ ਮੰਨਾ ਜਿਹੜਾ ਹੈ, ਹੀਰਾ, ਕਰਨ, ਬਲਰਾਜ, ਮਨਪ੍ਰੀਤ ਤੇ ਜਸ਼ਨ, ਇਹ ਜਿਹੜੇ ਮੁੰਡੇ ਆ ਇਹਨਾਂ ਦੇ ਖਿਲਾਫ ਪਰਚਾ ਦਰਜ ਕੀਤਾ ਤੇ ਜਿਹੜੇ ਬਾਕੀ ਅਣਪਛਾਤੇ ਨੇ। ਤੇ ਹੁਣ ਇਹਨਾਂ ਨੂੰ ਅਰੈਸਟ ਕਰਨ ਵਾਸਤੇ ਅਸੀਂ ਪੂਰਾ ਕਰ ਰਹੇ ਹਾਂ, ਰੇਡ ਕਰਵਾ ਰਹੇ ਇਹਨਾਂ ਦੇ ਤੇ ਇਹਨਾਂ ਨੂੰ ਜਲਦੀ ਅਰੈਸਟ ਕਰ ਲਾਂਗੇ।
ਇਹ ਜਿਹੜੇ ਕੁਝ ਵਿਅਕਤੀ ਫੱਟੜ ਵੀ ਦੱਸੇ ਜਾਂਦੇ ਆ।
ਹਾਂ, ਨਾਲ ਜਿਹੜੇ ਆ ਤਿੰਨ ਜਣੇ ਫੱਟੜ ਵੀ ਹੋਏ ਆ, ਕਿਉਂਕਿ ਚਾਰ ਜਣੇ ਸੀ ਉਸ ਕਾਰ ਦੇ ਵਿੱਚ ਤੇ ਜਿਹੜਾ ਅਮਨ ਆ ਉਹ ਵੀ ਫੱਟੜ ਆ, ਦੋ ਮੁੰਡੇ ਨਾਲ ਕਰਨ ਹੋਣੀ ਸੀਗੇ ਆਪਣੇ, ਉਹ ਨਾਲ ਫੱਟੜ ਨੇ ਤੇ ਉਹ ਹਸਪੀਟਲ ਭੁਲੱਥ ਵਿੱਚ ਐਡਮਿਟ ਨੇ।
ਜਿਹੜੇ ਹਮਲਾਵਰ ਵਿਅਕਤੀ ਸਰ, ਉਹ ਵੀ ਉਸੇ ਪਿੰਡ ਦੇ ਦੱਸੇ ਜਾਂਦੇ, ਕੀ ਇਹਨਾਂ ਦਾ ਪਹਿਲਾਂ ਕੋਈ ਤਕਰਾਰ ਸੀਗਾ?
ਨਹੀਂ, ਉੱਥੇ ਵਿਆਹ ਦੇ ਵਿੱਚ ਇਕੱਠੇ ਪਹਿਲਾਂ ਇੱਕੋ ਟੇਬਲ ਤੇ ਬੈਠੇ ਸੀਗੇ। ਇਹਨਾਂ ਦੀ ਕੀ ਵਜ੍ਹਾ ਹੋਈ ਹੈ ਹੁਣ ਸਾਰਾ ਇਨਵੈਸਟੀਗੇਸ਼ਨ ਚ ਆਊਗਾ, ਫਿਰ ਉਸ ਤੋਂ ਬਾਅਦ ਕਲੀਅਰ।
ਵਿਆਹ ਸਮਾਗਮ ਦੇ ਵਿੱਚ ਇੱਕੋ ਟੇਬਲ ਤੇ ਬੈਠੇ ਦੋ ਵੱਖੋ-ਵੱਖ ਪਰਿਵਾਰ ਦੇ ਲੋਕ, ਅਜਿਹੀ ਕੀ ਉਹਨਾਂ ਦੇ ਵਿੱਚ ਘਟਨਾ ਵਾਪਰੀ, ਕੀ ਬਹਿਸਬਾਜ਼ੀ ਹੋਈ, ਕੀ ਤਕਰਾਰ ਹੋਈ ਕਿ ਉਸ ਦਾ ਨਤੀਜਾ ਇੱਕ ਵਿਅਕਤੀ ਦੀ ਮੌਤ ਹੈ ਤੇ ਬਾਕੀ ਕਈ ਲੋਕ ਜ਼ਖਮੀ ਹੋਏ ਨੇ ਅਤੇ ਹੁਣ ਜਿਨ੍ਹਾਂ ਵਿਅਕਤੀਆਂ ਦੇ ਹੱਥੋਂ ਕਤਲ ਹੋਇਆ ਉਹ ਫਰਾਰ ਦੱਸੇ ਜਾ ਰਹੇ ਨੇ। ਕਪੂਰਥਲਾ ਤੋਂ ਕਸ਼ਮੀਰ ਸਿੰਘ ਪੰਡਾਲ ਦੀ ਰਿਪੋਰਟ, MINI POCKET NEWS।
ਵੀਰੇ, ਤੁਹਾਨੂੰ ਪਤਾ ਹੈ ਸੁਲਤਾਨਪੁਰ ਵਿੱਚ ਕੀ ਚੱਲਦਾ ਹੈ?
ਉਹ ਭਰਾ ਜੀ, ਜੋ ਤੁਸੀਂ ਕਹਿਣਾ ਚਾਹੁੰਦੇ ਹੋ ਉਹ ਤਾਂ ਬੱਚੇ ਬੱਚੇ ਨੂੰ ਪਤਾ ਆ ਕਿ ਕੀ ਚੱਲਦਾ ਆ। ਬਾਕੀ ਤੁਸੀਂ ਦੱਸ ਦਿਓ ਕੀ ਚੱਲਦਾ ਆ।
ਲੈ ਸੁਣ ਫੇਰ।
ਰਾਣੇ ਦੀ ਬੱਲੇ ਬੱਲੇ, ਰਾਣੇ ਦੀ ਬੱਲੇ ਬੱਲੇ, ਰਾਣੇ ਦੀ ਬੱਲੇ ਬੱਲੇ।
ਐਤਕੀ ਬੱਲਾ ਚਲਾਉਣਾ, ਜਿੱਥੇ ਰਾਣਾ ਉੱਥੇ ਜਾਣਾ। ਸੁਲਤਾਨਪੁਰ ਲੋਧੀ ਵਿੱਚ ਆਜ਼ਾਦ ਉਮੀਦਵਾਰ ਤੁਹਾਡੇ ਆਪਣੇ ਰਾਣਾ ਇੰਦਰ ਪ੍ਰਤਾਪ ਸਿੰਘ ਨੂੰ ਕਾਮਯਾਬ ਬਣਾਓ।